ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਬਾਰੇ।
ਦਰਸ਼ਕ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ YouTube channel Social Hub ਤੇ। ਅੱਜ ਅਸੀਂ ਆਪਣੇ ਦਰਸ਼ਕਾਂ ਲਈ ਲੈ ਕੇ ਆਏ ਹਾਂ SWARAJ 735 TRACTOR, ਜੋ ਕਿ ਇਹ ਟਰੈਕਟਰ ਹੈ ਵਿਕਿਆਊ, ਜੋ ਕਿ ਅਸੀਂ ਤੁਹਾਨੂੰ ਤਸਵੀਰਾਂ ਲਗਾਤਾਰ ਸਕਰੀਨ ਤੇ ਦਿਖਾ ਰਹੇ ਹਾਂ। ਬਹੁਤ ਹੀ ਵਧੀਆ ਹਾਲਤ ਦੇ ਵਿੱਚ ਟਰੈਕਟਰ 735, ਜੋ ਕਿ ਤੁਸੀਂ ਇਸ ਟਾਈਮ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ। SWARAJ 735 Modal 1994, Rate 175000 ਰੁਪਏ। Modal 1994, Rate 175000 ਰੁਪਏ। ਟਰੈਕਟਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਹਾਲਤ ਦੇ ਵਿੱਚ SWARAJ 735। ਜੋ ਵੀ ਵੀਰ ਟਰੈਕਟਰ SWARAJ 735 ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ, ਜਿਸ 'ਤੇ ਸੰਪਰਕ ਕਰਕੇ ਟਰੈਕਟਰ ਦੇ ਰੇਟ ਸੰਬੰਧੀ ਜਾਂ ਹੋਰ ਵੀ ਹਰ ਪ੍ਰਕਾਰ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਬਾਕੀ ਇਹਨਾਂ ਵੀਰਾਂ ਦਾ ਸੰਪਰਕ ਨੰਬਰ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਜਾਵੇਗਾ, ਉੱਥੇ ਵੀ ਤੁਸੀਂ ਨੰਬਰ ਇਹਨਾਂ ਵੀਰਾਂ ਦਾ ਨੰਬਰ ਪ੍ਰਾਪਤ ਕਰਕੇ ਉੱਥੋਂ ਤੁਸੀਂ ਸੰਪਰਕ ਕਰ ਸਕਦੇ ਹੋ। ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ। ਧੰਨਵਾਦ ਜੀ।